ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਲੋਕਲ edmonton realtor. ਕੀ ਤੁਸੀਂ ਐਡਮੰਟਨ ਦੇ ਵਿੱਚ ਆਪਣਾ ਪਹਿਲਾ ਘਰ ਖਰੀਦਣ ਜਾ ਰਹੇ ਹੋ? ਇੱਕ ਕਾਮਨ ਗਲਤੀ ਮੈਜੋਰਿਟੀ ਆਫ ਲੋਕ ਕਰਦੇ ਨੇ ਕਿ ਉਹ ਮਾਰਗੇਜ ਦੀ ਪ੍ਰੀ ਅਪਰੂਵਲ ਨਹੀਂ ਕਰਵਾਉਂਦੇ, ਜਿਹਦੇ ਨਾਲ ਉਹਨਾਂ ਦਾ ਹਜ਼ਾਰਾਂ ਡਾਲਰ ਦਾ ਨੁਕਸਾਨ ਵੀ ਹੁੰਦਾ, ਪਲੱਸ ਜਿਹੜਾ ਘਰ ਉਹ ਪਸੰਦ ਕਰਦੇ ਨੇ ਉਹ ਵੀ ਹੱਥ ਚੋਂ ਨਿਕਲ ਜਾਂਦਾ। ਆਓ ਜਾਣੀਏ ਕੁਝ ਕ੍ਰਿਟੀਕਲ ਪੁਆਇੰਟਸ। ਜਦੋਂ ਐਜ਼ ਅ ਬਾਇਰ ਤੁਹਾਡੇ ਕੋਲੇ ਮਾਰਗੇਜ ਦੀ ਪ੍ਰੀ ਅਪਰੂਵਲ ਹੁੰਦੀ ਹੈ ਔਰ ਤੁਸੀਂ ਆਫਰ ਦਿੰਦੇ ਹੋ, ਤਾਂ ਸੈਲਰ ਤੁਹਾਨੂੰ ਜ਼ਿਆਦਾ ਸੀਰੀਅਸਲੀ ਲੈਂਦਾ ਉਹਨਾਂ ਦੇ ਮੁਕਾਬਲੇ ਜਿਨ੍ਹਾਂ ਕੋਲ ਪ੍ਰੀ ਅਪਰੂਵਲ ਨਹੀਂ ਹੈ। ਨੰਬਰ ਦੋ, ਤੁਹਾਨੂੰ ਤੁਹਾਡਾ ਐਕਚੁਅਲ ਬਜਟ ਪਤਾ ਲੱਗ ਜਾਂਦਾ, ਜਿਹਦੇ ਨਾਲ ਕਿ ਤੁਸੀਂ ਕੌਨਫੀਡੈਂਸ ਦੇ ਨਾਲ ਆਪਣਾ ਘਰ ਸ਼ਾਪ ਅਰਾਊਂਡ ਕਰਦੇ ਹੋ, ਤਾਂ ਕਿ ਇਹ ਨਾ ਹੋਵੇ ਕਿ ਜੇ ਕੋਈ ਘਰ ਪਸੰਦ ਐਦਾਂ ਦਾ ਆ ਜਾਵੇ ਜਿਹੜਾ ਆਪਣੀ ਅਫੋਰਡੇਬਿਲਟੀ ਚੋਂ ਬਾਹਰ ਹੋਏ। ਤੀਸਰਾ ਫਾਇਦਾ ਹੈ ਕਿ ਤੁਹਾਡੇ ਇੰਟਰਸਟ ਰੇਟ ਲੌਕ ਹੋ ਜਾਂਦਾ, ਤੇ ਜੇ ਘਰ ਲੱਭਦੇ ਹੋਏ ਰੇਟ ਆਫ ਇੰਟਰਸਟ ਵੱਧ ਜਾਣ ਤਾਂ ਤੁਹਾਨੂੰ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ।